ਦੋਸਤੋ, ਸਿਆਣੇ ਕਹਿੰਦੇ ਨੇ ਜੇਕਰ ਇਨਸਾਨ ਨੂੰ ਗਲਤ ਔਰ ਸਹੀ ਦਾ ਅਹਿਸਾਸ ਹੋਣਾ ਖਤਮ ਹੋ ਜਾਵੇ ਤਾਂ ਇਨਸਾਨ ਖਤਮ ਹੀ ਹੋ ਜਾਂਦਾ। ਪਰਮਾਤਮਾ ਤੋਂ ਹਮੇਸ਼ਾ ਸ਼ੁਕਰ ਮਨਾਇਆ ਕਰੋ ਕਿ ਸਾਨੂੰ ਗਲਤ ਔਰ ਸਹੀ ਦਾ ਅਹਿਸਾਸ ਹੁੰਦਾ ਰਹੇ, ਗਲਤ ਕੀ ਹੈ ਇਸ ਦੁਨੀਆ ਦੇ ਵਿੱਚ ਤੇ ਸਹੀ ਕੀ ਆ। ਇਹ ਤਾਂ ਸੀ ਸਿਆਣਿਆਂ ਦੀ ਗੱਲ, ਪਰ ਹੁਣ ਆਪਾਂ ਗੱਲ ਕਰਦੇ ਹਾਂ KAPIL SHARMA SHOW ਦੀ। ਉਹ ਤੁਸੀਂ ਦੇਖਿਆ ਹੋਊਗਾ ਪਿਛਲੇ ਥੋੜ੍ਹੇ ਜਿਹੇ ਦਿਨਾਂ ਤੋਂ ਪਹਿਲਾਂ ਸੀਜ਼ਨ ਤੀਸਰਾ, ਮਤਲਬ NETFLEX ਦੇ ਉੱਤੇ ਕਪਿਲ ਸ਼ਰਮਾ ਤੀਸਰੇ ਸੀਜ਼ਨ ਦੇ ਨਾਲ ਆਇਆ ਆ। ਹੁਣ ਸੀਜ਼ਨ ਤਾਂ ਜਿਹੋ ਜਿਹਾ ਚੱਲਦਾ ਉਹ ਚੱਲਦਾ ਹੀ ਪਿਆ ਆ, ਉਹਦੇ ਉੱਤੇ ਕੁਛ ਖਾਸ ਰਿਸਪੌਂਸ ਪਬਲਿਕ ਵੱਲੋਂ ਆ ਨਹੀਂ ਰਿਹਾ ਹੈਗਾ। ਪਰ ਕਪਿਲ ਸ਼ਰਮਾ ਇੱਕ ਬਹੁਤ ਵੱਡੀ ਗਲਤੀ ਕਰ ਰਿਹਾ, ਬਹੁਤ ਵੱਡੀ ਗਲਤੀ ਕਰ ਰਿਹਾ ਆ। ਦਰਅਸਲ ਜਦੋਂ NETFLEX ਦੇ ਪ੍ਰੋਮੋਜ਼ ਵਗੈਰਾ ਆਉਣੇ ਸ਼ੁਰੂ ਹੋਏ ਤਾਂ ਕਪਿਲ ਸ਼ਰਮਾ ਦੀ ਜਦੋਂ ਫੋਟੋਜ਼ ਵਗੈਰਾ ਆਈਆਂ ਤਾਂ ਮੈਨੂੰ ਐਂ ਲੱਗਿਆ ਵੀ ਕਪਿਲ ਸ਼ਰਮਾ ਬੜਾ ਫਿੱਟ ਦਿਖਾਈ ਦੇ ਰਿਹਾ, ਇਹ 'ਚ ਬੜਾ ਵਧੀਆ ਦੇਖਣਾ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਆ। ਪਰ ਉਹ ਤਾਂ ਸੀਗੇ ਪ੍ਰੋਮੋਜ਼ ਵਗੈਰਾ। ਪਰ ਜਦੋਂ ਮੈਂ ਖੁਦ ਆਪ NETFLEX ਦੇ ਉੱਤੇ ਜਾ ਕੇ ਉਹਦਾ ਸ਼ੋਅ ਦੇਖਿਆ ਔਰ ਕਪਿਲ ਸ਼ਰਮਾ ਦੀ ਜਿਹੜੀ ਮੈਂ ਹਾਲਤ ਦੇਖੀ ਆ, ਜੇ ਜਿਵੇਂ ਉਹਨੇ ਬੋਲਣ ਦਾ ਅੰਦਾਜ਼, ਉਹਦੇ ਚਿਹਰੇ ਦਾ ਨੂਰ, ਉਹਦੇ ਜੋ ਅੰਦਰੋਂ ਜ਼ੋਰ ਲਾ ਕੇ ਬੋਲ ਰਿਹਾ, ਤਾਂ ਮੈਂ ਸਮਝ ਗਿਆ ਵੀ ਇਸ ਬੰਦੇ ਨਾਲ ਜ਼ਰੂਰ ਕੁਛ ਨਾ ਕੁਛ ਗਲਤ ਹੋ ਰਿਹਾ ਆ, ਇਹ ਬੰਦਾ ਜ਼ਰੂਰ ਗਲਤ ਕਿਸੇ ਟਰੈਕ 'ਤੇ ਚੜ੍ਹ ਗਿਆ ਆ। ਫਿਰ ਮੈਂ ਉਸ ਤੋਂ ਬਾਅਦ ਸਰਚ ਕਰਨਾ ਸ਼ੁਰੂ ਕੀਤਾ ਕਪਿਲ ਸ਼ਰਮਾ ਬਾਰੇ ਵੀ ਉਹਨੇ ਇੰਨਾ ਵਜ਼ਨ ਘਟਾਇਆ ਕਿਵੇਂ, ਔਰ ਜੋ ਮੇਰੇ ਸਾਹਮਣੇ ਆਇਆ ਆ ਮੇਰੇ ਦੋਸਤੋ, ਇਹ ਮੈਨੂੰ ਹੀ ਪਤਾ ਆ। ਮੈਂ ਦੇਖ ਕੇ ਮੇਰਾ ਮਨ ਬੜਾ ਪਰੇਸ਼ਾਨ ਹੋਇਆ, ਬੜਾ ਹੈਰਾਨ ਹੋਇਆ ਮੈਂ ਵੀ ਇੰਨਾ ਸਮਝਦਾਰ ਬੰਦਾ ਇਹ ਐਡੀਆਂ ਗਲਤੀਆਂ ਕਿਵੇਂ ਕਰ ਸਕਦਾ ਹੈ। ਮੈਨੂੰ ਇੱਦਾਂ ਲੱਗਦਾ ਵੀ ਕਪਿਲ ਸ਼ਰਮਾ ਆਪਣੇ ਗਿਆਨ ਤੋਂ ਖੁਦ ਹੀ ਭੁੱਲ ਚੁੱਕਿਆ। ਤੁਹਾਨੂੰ ਯਾਦ ਹੋਊਗਾ ਇੱਕ ਵਾਰ ਕਪਿਲ ਸ਼ਰਮਾ ਦੇ ਸ਼ੋਅ 'ਚ ਇੱਕ ਬਹੁਤ ਤਕੜਾ ਜਿਹਾ ਮੁੰਡਾ ਸਰਦਾਰ ਆਇਆ ਸੀ, ਉਹ ਕਪਿਲ ਸ਼ਰਮਾ ਦਾ ਦੋਸਤ ਸੀ, ਜਿਹਦੇ ਕੋਲ ਉਹਨੇ ਪੁੱਛਿਆ ਸੀ ਫਿੱਟ ਰਹਿਣ ਦੇ ਤਰੀਕੇ ਕੀ ਹੋ ਸਕਦੇ ਨੇ, ਤਾਂ ਉਸ ਬੰਦੇ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਕਦੇ ਵੀ ਆਪਣੇ ਆਪ ਨੂੰ ਪਤਲਾ ਜਾਂ ਮੋਟਾ ਕਰਨ ਵਾਸਤੇ ਨਾ ਖਾਓ, ਆਪਣੇ ਆਪ ਨੂੰ ਹੈਲਦੀ ਰੱਖਣ ਵਾਸਤੇ ਖਾਓ। ਔਰ ਕਪਿਲ ਸ਼ਰਮਾ ਨੇ ਉਹ ਸ਼ੋਅ ਦੇ ਵਿੱਚ ਉਹਦੀਆਂ ਗੱਲਾਂ ਸੁਣ ਕੇ ਤਾੜੀਆਂ ਵਜਾਈਆਂ ਸੀ। ਔਰ ਉਹਦਾ ਉਹ ਖਾਸ ਦੋਸਤ ਸੀ ਜਿਹੜਾ ਬਾਹਰਲੇ ਦੇਸ਼ ਤੋਂ ਆਇਆ ਸੀ, ਉੱਥੇ ਉਹਨੇ ਸਪੈਸ਼ਲ ਬਿਠਾਇਆ ਸੀ ਔਰ ਇਹ ਉੱਥੇ ਕਮੈਂਟ ਵੀ ਮਾਰਿਆ ਸੀ ਕਪਿਲ ਸ਼ਰਮਾ ਨੇ ਵੀ ਜੇ ਤੂੰ ਇੱਥੇ ਨਾ ਬੈਠਾ ਹੁੰਦਾ ਤੇਰੀ ਥਾਂ 'ਤੇ ਦੋ ਬੰਦਿਆਂ ਨੇ ਬਹਿ ਜਾਣਾ ਸੀ। ਪਰ ਅੱਜ ਕਪਿਲ ਸ਼ਰਮਾ, ਮੈਨੂੰ ਐਂ ਲੱਗਦਾ ਵੀ ਕਪਿਲ ਸ਼ਰਮਾ ਆਪਣੇ ਸਿਖਾਏ ਹੋਏ ਸਬਕ ਨੂੰ ਖੁਦ ਹੀ ਭੁੱਲ ਚੁੱਕਿਆ ਆ। ਜੇਕਰ ਇਹ ਵੀਡੀਓ ਕਪਿਲ ਸ਼ਰਮਾ ਨੇ ਸੁਣ ਲਈ ਤਾਂ ਉਹਨੂੰ ਦਰਦ ਤਾਂ ਤਕਲੀਫ ਤਾਂ ਬਹੁਤ ਹੋਣੀ ਆ, ਕਿਉਂਕਿ ਉਹਨੂੰ ਹਮੇਸ਼ਾ ਕੰਪਲੀਮੈਂਟ ਚੰਗੇ ਲੱਗਦੇ ਨੇ, ਆਪਣੀ ਤਾਰੀਫ ਚੰਗੀ ਲੱਗਦੀ ਆ। ਮੈਂ ਉਹਦੇ ਬਾਰੇ ਕੁਛ ਕਹੂੰਗਾ ਵੀ ਨਹੀਂ, ਕਿਉਂਕਿ ਸਾਡੇ ਪੰਜਾਬ ਦਾ ਇੱਕ ਤਰ੍ਹਾਂ ਦੀ ਸ਼ਾਨ ਆ, ਉਹਨੇ ਪੰਜਾਬ ਦਾ ਨਾਂ ਪੂਰੇ ਦੁਨੀਆ ਦੇ ਵਿੱਚ ਉੱਤੇ ਕੀਤਾ, ਇੱਕ ਸੌ ਬਾਨਵੇਂ ਕੰਟਰੀ ਦੇ ਵਿੱਚ ਉਹਦਾ ਸ਼ੋਅ ਆ ਰਿਹਾ ਆ। ਤਾਂ ਮੈਂ ਇੱਕ ਤਰ੍ਹਾਂ ਦਾ ਵੱਡਾ ਭਾਈ ਹੋਣ ਦੇ ਨਾਤੇ ਹੀ ਉਹਨੂੰ ਇਹ ਗੱਲਾਂ ਕਹੂੰਗਾ ਔਰ ਮੈਂ ਤੁਹਾਨੂੰ ਸਰੋਤਿਆਂ ਨੂੰ ਵੀ ਦੱਸੂੰਗਾ ਵੀ ਸ਼ਾਰਟਕੱਟ ਕਿੰਨੇ ਮਾੜੇ ਹੁੰਦੇ ਨੇ ਔਰ ਫਿਊਚਰ 'ਚ ਜਾ ਕੇ ਇਹ ਕਿੰਨਾ ਤੰਗ ਕਰਦੇ ਨੇ। ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅੱਜ ਮੈਂ ਨਸ਼ਰ ਕਰਨ ਲੱਗਿਆ ਕਪਿਲ ਸ਼ਰਮਾ ਦਾ ਉਹ ਨੁਸਖਾ, ਉਹ ਤਰੀਕਾ ਜੋ ਬਾਲੀਵੁੱਡ ਦੇ ਵਿੱਚ ਆਮ ਹੋਇਆ ਹੈ। ਬਾਲੀਵੁੱਡ ਦੇ ਵਿੱਚ ਗੱਲਾਂ ਹੋ ਰਹੀਆਂ ਕਿ ਵਜ਼ਨ ਕਿਵੇਂ ਘਟਾਇਆ ਜਾਂਦਾ ਆ, ਔਰ ਵਜ਼ਨ ਦੇ ਉਸ ਨੁਸਖੇ ਦਾ ਮੈਂ ਤੁਹਾਡੇ ਮੂਹਰੇ ਰੱਖਣ ਲੱਗਿਆ। ਪਰ ਮੈਂ ਨਾਲ ਨਾਲ ਤੁਹਾਨੂੰ ਇਹ ਵੀ ਕਹੂੰਗਾ ਵੀ ਕੋਈ ਵੀ ਕਿਸੇ ਕਦੇ ਵੀ ਇਸ ਨੁਸਖੇ ਨੂੰ, ਇਸ ਤਰੀਕੇ ਨੂੰ ਆਪਣੇ ਆਪ 'ਤੇ ਇਸਤੇਮਾਲ ਨਾ ਕਰਿਓ। ਇਹ ਮੇਰੀ ਤੁਹਾਡੇ ਸਾਰੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ। ਠੀਕ ਆ ਦੋਸਤੋ, ਸ਼ੁਰੂ ਕਰਦੇ ਹਾਂ।
ਦਰਅਸਲ ਦੋਸਤੋ, ਅੱਜ ਕਿਸੇ ਨੂੰ ਵੀ ਮਿਹਨਤ ਨਹੀਂ ਕਰਨੀ, ਅੱਜ ਕਿਸੇ ਨੂੰ ਵੀ ਕਿਸੇ ਵੀ ਟਰਮ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਸ਼ਾਰਟਕਟ ਚਾਹੀਦੇ ਨੇ, ਜਲਦੀ ਪੈਸਾ ਕਮਾਉਣਾ, ਜਲਦੀ weight loss ਕਰਨਾ, ਜਲਦੀ ਤੋਂ ਜਲਦੀ ਉੱਪਰ ਪਹੁੰਚਣਾ। ਪਰ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਉੱਪਰ ਤਾਂ ਕਿਸੇ ਨੇ ਦੇਖਿਆ ਹੀ ਨਹੀਂ, ਅੰਤ ਕਿੱਥੇ ਆ ਇਹਦਾ। ਦਰਅਸਲ ਇਹੀ ਤਰੀਕਾ ਬਾਲੀਵੁੱਡ ਦੇ ਵਿੱਚ ਜ਼ਿਆਦਾਤਰ ਲੋਕ ਇਸਤੇਮਾਲ ਕਰ ਰਹੇ ਨੇ ਆਪਣਾ ਵਜ਼ਨ ਘਟਾਉਣ ਲਈ ਜਾਂ ਸ਼ਾਰਟ ਟਰਮ ਆਪਣੇ ਆਪ ਨੂੰ ਜਵਾਨ ਰੱਖਣ ਲਈ। ਹੁਣ ਆਉਂਦੇ ਹਾਂ ਕਪਿਲ ਸ਼ਰਮਾ ਦੇ ਮੁੱਦੇ ਤੇ। ਤੁਸੀਂ ਦੇਖਿਆ ਹੋਣਾ ਸੀਜ਼ਨ ਟੂ ਤੇ ਸੀਜ਼ਨ ਥ੍ਰੀ ਦੇ ਵਿੱਚ ਕਪਿਲ ਸ਼ਰਮਾ ਦਾ ਜ਼ਮੀਨ ਅਸਮਾਨ ਦਾ ਅੰਤਰ ਆ। ਸੀਜ਼ਨ ਟੂ ਦੇ ਵਿੱਚ ਮੋਟਾ ਭਾਰਾ ਇੱਕ ਗੁਲਗੁਲਾ ਟਾਈਪ ਕਪਿਲ ਸ਼ਰਮਾ ਲੱਗਦਾ ਸੀ ਤੇ ਸੀਜ਼ਨ ਥ੍ਰੀ ਦੇ ਵਿੱਚ ਕਪਿਲ ਸ਼ਰਮਾ ਜਮੇ ਚਿੱਬੜ ਜਿਹਾ, ਜਮੇ ਮੂੰਹ ਜਿਹਾ ਸੁੱਕਿਆ ਪਿਆ, ਜਿਵੇਂ ਮੂੰਹ ਦੇ ਚਿਹਰੇ ਉੱਤੋਂ ਰੌਣਕ ਚਲੀ ਗਈ ਹੁੰਦੀ ਆ, ਐਦਾਂ ਦਾ ਜਾਪਦਾ ਸੀ। ਜਦੋਂ ਮੈਂ ਸਰਚ ਕੀਤੀ, ਸਰਚ ਜਾ ਕੇ ਦੇਖਿਆ, ਬਾਲੀਵੁੱਡ ਦੇ ਵਿੱਚ ਆਮ ਇਹ ਗੱਲਬਾਤ ਮਸ਼ਹੂਰ ਆ ਕਿ ਵੀ ਬਾਲੀਵੁੱਡ 'ਚ ਇੱਕ ਦਵਾਈ ਵਰਤੀ ਜਾਂਦੀ ਹੈ ਜਿਹੜੀ ਕਿ ਵਜ਼ਨ ਘਟਾਉਣ ਲਈ ਉਸ ਦਵਾਈ ਦਾ ਯੂਜ਼ ਕੀਤਾ ਜਾਂਦਾ, ਉਹਦਾ ਨਾਮ ਆ ਓਜ਼ੰਪਿਕ। ਇਹਦਾ ਜਿਹੜਾ ਸਾਲਟ ਆ, ਓਜ਼ੰਪਿਕ ਤਾਂ ਇੱਕ ਹੈਗਾ ਦਵਾਈ ਦਾ ਨਾਮ, ਜਿਵੇਂ ਆਪਾਂ ਮੰਨ ਲੈਂਦੇ ਹਾਂ ਆਪਾਂ ਕਰੋਸਿਨ ਵਗੈਰਾ ਜਾਂ ਪੈਰਾਸੀਟਾਮੋਲ ਜਿਹੜਾ ਆ ਉਸ ਹੈਗਾ ਸਾਲਟ, ਕਰੋਸਿਨ ਹੈਗੀ ਕੰਪਨੀ, ਇੱਦਾਂ ਹੀ ਓਜ਼ੰਪਿਕ ਓਜ਼ੰਪਿਕ ਹੈਗੀ ਹੈ ਕੰਪਨੀ, ਪਰ ਇਹਦਾ ਜਿਹੜਾ ਸਾਲਟ ਆ ਉਹ ਸਾਲਟ ਦਾ ਨਾਮ ਆ ਸੈਮਾਗਲੂਟਾਈਡ। ਇਹ ਇੰਜੈਕਸ਼ਨ ਦੀ ਫਾਰਮ 'ਚ ਆਉਂਦਾ ਆ ਔਰ ਬਾਲੀਵੁੱਡ ਦੇ ਗਲਿਆਰੇ ਵਿੱਚ ਪੂਰੀ ਤਰ੍ਹਾਂ ਚਰਚਾ ਹੈ ਵੀ ਜਿੰਨਾ ਵੀ ਵਜ਼ਨ ਘਟਾਉਣ ਲਈ ਦਵਾਈ ਯੂਜ਼ ਕੀਤੀ ਜਾਂਦੀ ਆ, ਇਹ ਓਜ਼ੰਪਿਕ ਯੂਜ਼ ਕੀਤੀ ਜਾਂਦੀ ਆ। ਹਾਲਾਂਕਿ ਓਜ਼ੰਪਿਕ ਜਿਹੜੀ ਇਹੋ ਜਿਹੀ ਦਵਾਈ ਆ, ਇਹ ਇੰਡੀਆ ਦੇ ਵਿੱਚ ਬੈਨ ਆ, ਇੰਡੀਆ ਦੇ ਵਿੱਚ ਨਹੀਂ ਵਰਤੀ ਜਾਂਦੀ, ਪਰ ਬਾਹਰਲੇ ਦੇਸ਼ਾਂ 'ਚ ਇਹਦਾ ਯੂਜ਼ ਧੜੱਲੇ ਨਾਲ ਕੀਤਾ ਜਾਂਦਾ। ਪਰ ਉਹਨੂੰ ਦੇਖਿਆ ਜਾਵੇ ਓਜ਼ੰਪਿਕ ਆ, ਇਹ ਅਸਲ 'ਚ ਹੈ ਕਾਹਦੇ ਵਾਸਤੇ ਆ ਦਵਾਈ? ਇਹ ਅਸਲ 'ਚ ਸ਼ੂਗਰ ਦੇ ਮਰੀਜ਼ਾਂ ਵਾਸਤੇ ਦਵਾਈ ਬਣਾਈ ਗਈ ਸੀ, ਕਿਉਂਕਿ ਸ਼ੂਗਰ ਦੇ ਮਰੀਜ਼ ਆਪਣਾ ਸ਼ੂਗਰ ਕੰਟਰੋਲ ਨਹੀਂ ਕਰ ਸਕਦੇ ਹੈਗੇ, ਤਾਂ ਉਹਨਾਂ ਨੂੰ ਉਹਨਾਂ ਦੇ ਵਾਸਤੇ ਦਵਾਈ ਬਣਾਈ ਜਾਂ ਬਣਾਈ ਗਈ ਸੀਗੀ। ਉਹਦੇ ਨਾਲ ਹੁੰਦਾ ਕੀ ਆ, ਤੁਸੀਂ ਸ਼ੂਗਰ ਦਾ ਮਰੀਜ਼ ਜ਼ਿਆਦਾਤਰ ਦੇਖਿਆ ਹੋਊਗਾ, ਉਹ ਪਤਲਾ ਚਿੱਬੜ ਜਿਹਾ, ਪਤਲਾ ਜਿਹਾ ਬਣ ਜਾਂਦਾ, ਉਹਦਾ ਮੂੰਹ ਦੇ ਚਿਹਰੇ ਦੇ ਉੱਤੋਂ ਰੌਣਕ ਚਲੀ ਜਾਂਦੀ ਆ। ਇਹ ਸਾਲਟ ਦਾ ਅਸਲ 'ਚ ਕੰਮ ਕਿਵੇਂ ਕਰਦਾ? ਇਹ ਸਾਲਟ 'ਚ ਕੰਮ ਐਂ ਕਰਦਾ ਵੀ ਆਪਣੇ ਬ੍ਰੇਨ ਨੂੰ ਜਿਹੜਾ ਸਿਗਨਲ ਜਾ ਰਿਹਾ ਹੁੰਦਾ ਵੀ ਭੁੱਖ ਲੱਗਣ ਦਾ ਸਿਗਨਲ ਹੁੰਦਾ ਜਿਹੜਾ, ਉਹ ਭੁੱਖ ਜਿਵੇਂ ਕਹਿ ਦਿੰਦਾ ਬ੍ਰੇਨ ਨੂੰ ਸਿਗਨਲ ਜਾਂਦਾ ਵੀ ਭੁੱਖ ਨਹੀਂ ਲੱਗੀ, ਪੇਟ ਭਰਿਆ ਹੋਇਆ ਆ, ਪੇਟ ਭਰਿਆ ਹੋਇਆ, ਉਹ ਸਿਗਨਲ ਨੂੰ ਇਹ ਹੈਕ ਕਰ ਲੈਂਦਾ ਆ। ਆਪਾਂ ਨੂੰ ਮਤਲਬ ਝੂਠੀ ਮੁੱਠੀ ਜਦੋਂ ਆਪਣੇ ਅੰਦਰ ਇਹ ਦਾਖਲ ਹੋ ਜਾਂਦਾ, ਇਹ ਸਾਲਟ ਜਦੋਂ ਆਪਣੇ ਅੰਦਰ ਦਾਖਲ ਹੋ ਜਾਂਦਾ ਤਾਂ ਇੱਕ ਝੂਠੀ ਮੁੱਠੀ ਆਪਣੇ ਬ੍ਰੇਨ ਨੂੰ ਸੰਕੇਤ ਭੇਜਦਾ ਕਿ ਵੀ ਨਹੀਂ, ਮੈਨੂੰ ਭੁੱਖ ਨਹੀਂ ਲੱਗੀ, ਪੇਟ ਮੇਰਾ ਭਰਿਆ ਹੋਇਆ ਆ। ਜੇ ਆਪਾਂ ਇਹਨੂੰ ਜੇ ਆਪਾਂ ਇਹਨੂੰ ਇਹ ਝੂਠੀ ਮੁੱਠੀ ਆਪਣੇ ਮਤਲਬ ਬ੍ਰੇਨ ਨੂੰ ਝੂਠੀ ਮੁੱਠੀ ਦੇ ਵਿੱਚ ਪਾ ਕੇ ਦੱਸਦਾ ਵੀ ਆਪਾਂ ਪੇਟ ਭਰਿਆ ਹੋਇਆ, ਜਦ ਕਿ ਪੇਟ ਦੇ ਵਿੱਚ ਕੁਝ ਜਾਂਦਾ ਨਹੀਂ ਹੈਗਾ, ਪੇਟ ਦੇ ਵਿੱਚ ਸਾਲਟ ਗਿਆ ਹੁੰਦਾ। ਹੁਣ ਦੂਸਰੇ ਨੰਬਰ ਤੇ ਇਹ ਗੱਟ ਦੇ ਉੱਤੇ ਬਹੁਤ ਬੜਾ ਨੁਕਸਾਨ ਪਹੁੰਚਾਉਂਦਾ ਗੱਟ ਨੂੰ। ਗੱਟ ਮਤਲਬ ਕਹਿਣ ਦਾ ਮਤਲਬ ਪੇਟ ਆਪਣਾ, ਜਿੱਥੇ ਆਪਣਾ ਮਲ ਵਗੈਰਾ ਪਿਆ ਹੁੰਦਾ। ਇੱਕ ਕਹਾਵਤ ਬੜੀ ਮਸ਼ਹੂਰ ਆ, gut and mind. Gut and mind ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਕਿਉਂਕਿ ਹਜ਼ਾਰ ਤੋਂ ਵੱਧ, ਹਜ਼ਾਰ ਬਿਲੀਅਨ ਤੋਂ ਵੱਧ ਨਿਊਰੋਨਸ ਹੁੰਦੇ ਨੇ ਜਿਹੜੇ ਮਾਈਂਡ ਦੇ ਵਿੱਚ ਹੁੰਦੇ ਨੇ, ਤੇ ਪੰਜ ਸੌ ਤੋਂ ਪੰਜ ਸੌ ਮਿਲੀਅਨ ਤੋਂ ਵੱਧ ਜਿਹੜੇ ਨਿਊਰੋਨਸ ਹੁੰਦੇ ਨੇ ਉਹ ਆਪਣੇ ਗੱਟ 'ਚ ਹੁੰਦੇ ਨੇ, ਜਿਹੜੇ ਤਕਰੀਬਨ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਰੱਖਦੇ ਨੇ, ਆਪਸ 'ਚ ਟਾਕ ਕਰਦੇ ਨੇ, ਆਪਸ 'ਚ ਗੱਲਾਂ ਬਾਤਾਂ ਕਰਦੇ ਨੇ। ਜਿਵੇਂ ਆਪਣਾ ਮਾਈਂਡ ਹੁੰਦਾ ਉਵੇਂ ਆਪਣਾ ਗੱਟ ਚੱਲਦਾ, ਤੇ ਜਿਵੇਂ ਆਪਣਾ ਗੱਟ ਹੁੰਦਾ ਆ ਉਵੇਂ ਆਪਣਾ ਮਾਈਂਡ ਚੱਲਦਾ। ਜੇਕਰ ਆਪਣਾ ਗੱਟ ਸਾਫ਼ ਨਹੀਂ ਹੈਗਾ ਤਾਂ ਆਪਣਾ ਮਾਈਂਡ ਵੀ ਪਰੇਸ਼ਾਨ ਹੁੰਦਾ, ਔਰ ਜੇ ਮਾਈਂਡ ਪਰੇਸ਼ਾਨ ਆ ਤਾਂ ਗੱਟ ਵੀ ਸਾਫ਼ ਨਹੀਂ ਹੁੰਦਾ।
ਹੁਣ ਤੁਸੀਂ ਇਦਾਂ ਸਮਝ ਲਓ, ਜਦੋਂ ਆਪਾਂ ਭੋਜਨ ਖਾਣਾ ਆ, ਇਹ ਇੰਜੈਕਟ ਜਾਂ ਸਾਲਟ ਨੂੰ ਲੈਣ ਤੋਂ ਬਾਅਦ ਉਹ ਭੋਜਨ ਇੱਕ ਤਰ੍ਹਾਂ ਡੈੱਡ ਪਿਆ, ਉਹਨੂੰ ਕੋਈ ਫੀਲਿੰਗ ਨਹੀਂ ਹੈਗੀ ਪੇਟ ਦੇ ਵਿੱਚ। ਤੁਸੀਂ ਐਂ ਕਹਿ ਲਓ ਵੀ ਆਪਣਾ ਖਾਧਾ ਹੋਇਆ ਭੋਜਨ ਕੋਈ ਵੀ ਫੀਲ ਨਹੀਂ ਕਰਦਾ ਹੈਗਾ। ਇਹਦੇ ਨਾਲ ਇਹਦੇ ਸਾਈਡ ਇਫੈਕਟ ਕੀ ਆ ਵੀ ਮੂੰਹ ਦੇ ਉੱਤੇ ਰੌਣਕ ਚਲੀ ਜਾਂਦੀ ਆ। ਜਦੋਂ ਭੁੱਖ ਹੀ ਨਹੀਂ ਲੱਗਣੀ ਹੈਗੀ ਤਾਂ ਫਿਰ ਰੌਣਕ ਕਿੱਥੋਂ ਰਹੂਗੀ? ਜਦ ਰੌਣਕ ਨਹੀਂ ਰਹੂ, ਚਿਹਰਾ ਪਿਚਕਿਆ ਜਿਹਾ ਮਹਿਸੂਸ ਹੋਊਗਾ। ਫੈਟ ਲੋਸ ਹੁੰਦੀ ਹੈ ਤਾਂ weight ਵੀ ਲੋਸ ਹੁੰਦਾ ਆ। ਜੇ ਵੇਸ weight loss ਹੁੰਦਾ ਆ ਤਾਂ ਸਰੀਰ ਦੇ ਉੱਤੇ ਉਹੋ ਜਿਹੇ ਹਾਲਾਤ ਦਿਖਦੇ ਨੇ ਜਿਹੜੇ ਕਿ ਜੇ ਨੇਚਰ ਜਦ ਆਪਾਂ ਨੈਚੁਰਲ ਤਰੀਕੇ ਨਾਲ weight loss ਹੀ ਨਹੀਂ ਕੀਤਾ ਹੈਗਾ, ਜਦ ਆਪਾਂ ਜਦ ਆਪਾਂ ਆਰਟੀਫਿਸ਼ੀਅਲ ਤਰੀਕੇ ਵਰਤ ਰਹੇ ਹਾਂ ਤਾਂ ਪਰਮਾਤਮਾ ਤੋਂ ਉਲਟ ਚੱਲ ਰਹੇ ਹਾਂ। ਜਦ ਕਿ ਇਹਨੇ ਸ਼ੋਅ ਦੇ ਵਿੱਚ ਖੁਦ ਆਪਣੇ ਜਿਹੜੇ ਜਿਹੜੇ ਕਹਿੰਦਾ ਦੋਸਤ ਆ, ਉਹਨੇ ਗੱਲ ਕਹੀ ਆ ਵੀ ਤੁਸੀਂ ਹਮੇਸ਼ਾ ਆਪਣੇ ਆਪ ਨੂੰ ਹੈਲਦੀ ਕਰਨ ਲਈ ਖਾਓ, ਹੈਲਦੀ ਰੱਖਣ ਲਈ ਖਾਓ ਤੇ ਐਕਸਰਸਾਈਜ਼ ਕਰੋ, ਯੋਗਾ ਕਰੋ ਜਾਂ ਹੋਰ ਆਪਣੇ ਵੀ ਪ੍ਰੋਡਕਟ ਨੇ, ਨੈਚੁਰਲ ਪ੍ਰੋਡਕਟ ਨੇ, ਨੈਚੁਰਲ ਜ਼ਿੰਦਗੀ ਹੈਗੀ ਆ, ਉਹਦੇ ਹਿਸਾਬ ਨਾਲ ਚੱਲੋ। ਦੇਖੋ, ਇਹ ਚੀਜ਼ਾਂ ਨੇ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਘੁੰਮ ਰਹੀਆਂ ਨੇ ਔਰ ਬਾਲੀਵੁੱਡ ਦੇ ਵਿੱਚ ਆਮ ਹੋਈਆਂ ਪਈਆਂ ਨੇ ਕਿ ਬਈ ਇਹਨਾਂ ਚੀਜ਼ਾਂ ਦਾ ਯੂਜ਼ ਕੀਤਾ ਜਾਂਦਾ ਵਜਨ ਘਟਾਉਣ ਲਈ। ਪਰ ਮੈਂ ਇਹ ਕਹਿੰਦਾ ਨਹੀਂ ਵੀ KAPIL SHARMA ਨੇ ਚੀਜ਼ ਨੂੰ ਯੂਜ਼ ਕੀਤਾ ਹੋਊਗਾ, ਪਰ ਜੋ ਮੈਨੂੰ ਉਹਦੇ ਸ਼ਕਲ ਦਿਖਦੀ ਪਈ ਆ, ਉਹਦਾ ਜਿਵੇਂ ਜ਼ੋਰ ਲਾ ਕੇ ਬੋਲਦਾ ਪਿਆ ਆ, ਜਿਹੜਾ ਉਹਦਾ ਤੇਜ ਆ, ਚਿਹਰੇ ਦਾ ਤੇਜ ਆ, ਉਹ ਨੂਰ ਖਤ। ਹਾਲਾਂਕਿ ਜਦੋਂ ਪਿਛਲੀ ਵਾਰ ਸੀਜ਼ਨ ਟੂ ਦੇ ਵਿੱਚ ਆਇਆ ਸੀ, ਪੂਰਾ ਮੋਟਾ ਗੁਦਗੁਦਾ ਸੀ, ਪਰ ਉਹਦੇ ਮੂੰਹ ਤੇ ਚਿਹਰੇ ਦੇ ਉੱਤੇ ਰੌਣਕ ਰਹੀ ਆ। ਅੱਜ ਤੱਕ ਇਹ ਤੁਸੀਂ ਹਿਸਾਬ ਲਓ ਵੀ ਬਾਰਾਂ ਤੇਰਾਂ ਸਾਲ ਹੋ ਗਏ, ਚੌਦਾਂ ਸਾਲ ਹੋ ਚੱਲੇ ਇਹਨਾਂ ਨੂੰ ਦੇਖਦੇ ਨੂੰ ਕਪਿਲ ਸ਼ਰਮਾ ਨੂੰ, ਹਮੇਸ਼ਾ ਇਹਦੇ ਚਿਹਰੇ ਦੇ ਉੱਤੇ ਰੌਣਕ ਦਿਖੀ ਆ, ਚਾਹੇ ਤੇ ਕਦੇ ਪਤਲਾ ਹੋ ਗਿਆ, ਚਾਹੇ ਕਦੇ ਮੋਟਾ ਹੋ ਗਿਆ। ਜੋ ਪਿਛਲੀ ਵਾਰ ਪਤਲਾ ਹੋਇਆ ਸੀਗਾ, ਉਦੋਂ ਵੀ ਇਹਦੇ ਚਿਹਰੇ ਦੇ ਉੱਤੇ ਰੌਣਕ ਸੀ, ਐ ਨਹੀਂ ਸੀ ਉਦੋਂ ਵੀ ਰੌਣਕ ਇੱਕ ਤਰ੍ਹਾਂ ਦੀ ਗਈ ਨਹੀਂ ਸੀ। ਪਰ ਐਤਕੀ ਤਾਂ ਐਂ ਲੱਗਦਾ ਜਿਵੇਂ ਇਹਦੇ ਕੁਛ ਅੰਦਰੋਂ ਕੋਈ ਚੀਜ਼ ਨੂੰ, ਕਿਸੇ ਨਟ ਨੂੰ ਟਾਈਟ ਕਰ ਦਿੱਤਾ ਗਿਆ ਆ ਵੀ ਉਹ ਹੁਣ ਵੀ ਉਹ ਨਟ ਕਦੇ ਖੁੱਲ੍ਹਣਾ ਨਹੀਂ ਹੈਗਾ, ਹੁਣ ਐ ਐ ਮਹਿਸੂਸ ਹੋ ਰਿਹਾ ਆ। ਯਾਰ, ਇਹ ਸਾਲਟ ਇੱਕ ਇਹੋ ਜਿਹਾ ਜਿਹੜਾ ਆਪਣੀ ਬਾਡੀ ਦੇ ਵਿੱਚ ਜਾ ਕੇ ਗੱਟ ਤੇ ਜਿਹੜੇ ਮਾਈਂਡ ਦੇ ਨਿਊਰੋਨਸ ਨੇ ਉਹਨਾਂ ਨੂੰ ਹੈਕ ਕਰਦਾ, ਇੱਕ ਤਰ੍ਹਾਂ ਆਪਣੇ ਮਾਈਂਡ ਨੂੰ ਹੈਕ ਕਰ ਲੈਂਦਾ, ਇੱਕ ਤਰ੍ਹਾਂ ਆਪਣੇ ਗੱਟ ਨੂੰ ਹੈਕ ਕਰ ਲੈਂਦਾ। ਔਰ ਗੱਟ ਔਰ ਮਾਈਂਡ ਹੀ ਤਾਂ ਹੈਗੇ ਨੇ ਜਿਹੜੇ ਬਾਡੀ ਨੂੰ ਚਲਾਉਂਦੇ ਨੇ। ਆਪਣੀ ਬਾਡੀ ਦੇ ਵਿੱਚ ਦੋ ਚੀਜ਼ਾਂ ਦੇ ਨਾਲ ਹੀ ਬਿਮਾਰੀ ਐਂਟਰ ਕਰ ਸਕਦੀ ਹੈ, ਇੱਕ ਤਾਂ ਮਾਈਂਡ, ਦੂਸਰਾ ਹੈਗਾ ਗੱਟ। ਆਪਾਂ ਮਾਈਂਡ ਦੇ ਵਿੱਚ ਕੀ ਪਾ ਰਹੇ ਹਾਂ ਔਰ ਦੂਸਰਾ ਆਪਾਂ ਗੱਟ ਦੇ ਵਿੱਚ ਕੀ ਪਾ ਰਹੇ ਹਾਂ, ਇਹ ਦੋਏ ਚੀਜ਼ਾਂ ਨਾਲ ਕੋਈ ਵੀ ਬਿਮਾਰੀ ਐਂਟਰ ਕਰਦੀ ਆ। ਔਰ ਅੱਜ ਜਿਹੜੀਆਂ ਚੀਜ਼ਾਂ ਇੰਨੀਆਂ ਬੈਨ ਨੇ, ਜਿਹੜੀ ਚੀਜ਼ਾਂ ਨੂੰ ਲੋਕ ਵਰਤ ਨਹੀਂ ਰਹੇ ਹੈਗੇ, ਜਿਹੜੀ ਚੀਜ਼ਾਂ ਨੂੰ ਆਪਣੇ ਦੇਸ਼ ਦੇ ਵਿੱਚ ਹੈ ਹੀ ਨਹੀਂ, ਜੇਕਰ ਉਹ ਐਡੇ ਐਡੇ ਲੋਕ, ਪੈਸੇ ਵਾਲੇ ਲੋਕ, ਐਡੇ ਐਡੇ ਲੋਕ, ਇੰਟੈਲੀਜੈਂਟ ਲੋਕ, ਜਿਨ੍ਹਾਂ ਨੂੰ ਦੁਨੀਆ ਜਹਾਨ ਦੀ ਉਹਨਾਂ ਦੇ ਕੋਲ ਮਤਲਬ ਨੌਲੇਜ ਆ, ਦੁਨੀਆ ਜਹਾਨ ਦੇ ਉਹਨਾਂ ਕੋਲ ਬੰਦੇ ਲਿਟਰੇਚਰ ਵਾਲੇ ਬੈਠੇ ਨੇ, ਐਡੇ ਐਡੇ ਵੱਡੇ ਸਾਇੰਟਿਸਟ ਬੈਠੇ ਨੇ, ਐਡੇ ਐਡੇ ਬੰਦਿਆਂ ਨੂੰ ਉਹ ਆਪਣੇ ਮਤਲਬ ਕਿਰਾਏ 'ਤੇ ਲੈ ਸਕਦੇ ਨੇ, ਆਪਣੇ ਡਾਇਟੀਸ਼ੀਅਨ ਲਾ ਲਾ, ਆਪਣੇ ਪ੍ਰੈਕਟੀਸ਼ੀਅਨ ਲਾ ਲਾ, ਕਿੰਨੇ ਜਣਿਆਂ ਨੂੰ ਕਿਰਾਏ 'ਤੇ ਲੈ ਲੈ ਕੇ ਜਾ ਸਕਦੇ। ਪਰ ਜੇਕਰ ਜੋ ਆਪਾਂ ਕਰ ਰਹੇ ਹਾਂ ਉਹ ਹੈ ਹੀ ਗਲਤ ਆ, ਜੋ ਆਪਾਂ ਨੂੰ ਸਮਝਾ ਰਿਹਾ ਨੌਲੇਜ ਹੀ ਗਲਤ ਆ, ਤਾਂ ਫਿਰ ਗਲਤ, ਫਿਰ ਉਹ ਉਹਦਾ ਨੁਕਸਾਨ ਕੀ ਹੋਊਗਾ? ਤੁਸੀਂ ਆਪ ਸਿਆਣੇ ਬੰਦੇ ਹੋ, ਸਾਰੇ ਜਾਣਦੇ ਨੇ ਕਿ ਜਿੰਨੀਆਂ ਵੀ ਇਹ ਚੀਜ਼ਾਂ ਈਜਾਦ ਹੋ ਰਹੀਆਂ ਨੇ, ਇਹ ਸਾਰੀਆਂ ਹੀ ਪਿਛਲੇ ਪੰਜਾਹ ਸਾਲ, ਸੱਤਰ ਸਾਲ, ਸੌ ਸਾਲ ਤੋਂ ਹੋਈਆਂ। ਪਰ ਜਿਹੜਾ ਮਨੁੱਖਾ ਜੀਵਨ ਆ, ਮਨੁੱਖਾ ਸਰੀਰ ਆ, ਇਹ ਕਰੋੜਾਂ ਸਾਲ ਪੁਰਾਣਾ ਆ। ਕਰੋੜਾਂ ਸਾਲ ਤੋਂ ਕਿਵੇਂ ਚੱਲਦਾ ਆ ਰਿਹਾ ਆ? ਇੱਕ ਵਜਨ ਨਾ ਬੰਦੇ ਦਾ ਘਟਦਾ ਵੱਧਦਾ ਘਟਦਾ ਵੱਧਦਾ, ਉਹ ਜੋ ਆਪਾਂ ਸੋਚਦੇ ਹਾਂ, ਜੋ ਆਪਾਂ ਖਾਂਦੇ ਹਾਂ, ਉਹਦੇ ਹਿਸਾਬ ਨਾਲ ਚੱਲਦਾ ਆ। ਦੇਖੋ, ਮੈਂ ਇਸ ਚੀਜ਼ ਨੂੰ ਸ਼ਰਤੀਆ ਨਹੀਂ ਕਹਿ ਸਕਦਾ ਹੈਗਾ ਕਿ ਵੀ ਕਪਿਲ ਸ਼ਰਮਾ ਇਹੀ ਓਜ਼ੈਂਪਿਕ ਹੀ ਡਰੱਗ ਯੂਜ਼ ਕਰਦਾ ਪਿਆ ਆ, ਪਰ ਜੇਕਰ ਇੱਕ ਪਰਸੈਂਟ ਵੀ ਜੇਕਰ ਮੇਰੀ ਗੱਲ ਦੇ ਵਿੱਚ ਸੱਚਾਈ ਆ ਔਰ ਕਿਤੇ ਭੁੱਲੇ ਚੁੱਕ ਕੇ ਮੇਰੀ ਇਹ ਵੀਡੀਓ ਨੂੰ ਦੇਖ ਲਵੇ, ਤਾਂ ਮੈਂ ਹੱਥ ਜੋੜ ਕੇ ਕਹਿੰਦਾ, ਭਰਾਵਾ ਤੂੰ ਸਾਡਾ ਜਿਹੜਾ ਸਮਾਜ ਆ ਤੈਨੂੰ ਪਿਆਰ ਕਰਦਾ, ਤੈਨੂੰ ਇੰਡੀਆ ਦੇ ਲੋਕ ਵੀ ਪਿਆਰ ਕਰਦੇ ਨੇ ਤੈਨੂੰ। ਇੱਕ ਤਰ੍ਹਾਂ ਤੂੰ ਕਹਿੰਦਾ ਸਾਡੇ ਚਿਹਰੇ ਦੇ ਉੱਤੇ ਖੁਸ਼ੀ ਲਿਆਉਣ ਵਾਲਾ ਬੰਦਾ ਹੈ, ਪਰ ਜੇ ਤੇਰੇ ਅੰਦਰੋਂ ਖੁਸ਼ੀ ਮੁੱਕ ਗਈ ਭਰਾਵਾ, ਸਾਡਾ ਕੀ ਬਣੂਗਾ, ਸਾਡੇ ਸਮਾਜ ਦਾ ਕੀ ਬਣੂਗਾ? ਪਤਾ ਨਹੀਂ ਕਿੰਨੀ ਦੁਨੀਆ ਤੈਨੂੰ ਦੇਖ ਕੇ ਜਿੰਦਾ ਜਿੰਦਾ ਆ। ਪਰ ਤੁਸੀਂ, ਮੈਂ ਹੱਥ ਜੋੜ ਕੇ ਇਹ ਗੱਲ ਕਹਿਣਾ, ਕੋਸ਼ਿਸ਼ ਕਰੋ ਵੀਰੇ, ਜਿੰਨਾ ਪਾ ਲਿਆ ਇਹ ਵੀ ਬਹੁਤ ਆ, ਕਿਉਂਕਿ ਇਹ ਵੀ ਬਹੁਤ ਸਾਰਿਆਂ ਕੋਲ ਪਾ ਨਹੀਂ ਹੁੰਦਾ ਹੈਗਾ। ਤੁਸੀਂ ਦੁਨੀਆ ਸਮਾਜ ਦੇ ਵਿੱਚ ਇੱਕ ਆਪਣੀ ਮਿਸਾਲ ਕਾਇਮ ਕੀਤੀ ਆ, ਪਰ ਕੁਛ ਇਹੋ ਜਿਹੀ ਮਿਸਾਲ ਨਾ ਹੋ ਜਾਵੇ ਜਿਹੜੀ ਕਿ ਇੰਨੇ ਲੋਕ ਜਿਹੜੇ ਤੁਹਾਨੂੰ ਫੋਲੋ ਕਰਦੇ ਨੇ ਉਹ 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 ਇੱਕ ਸ਼ੰਕੇ 'ਚ ਆ ਜਾਣ ਵੀ ਇਹ ਕੀ ਹੋ ਗਿਆ। ਇਸ ਦੁਨੀਆ ਤੇ ਕਈ ਆਏ, ਕਈ ਚਲੇ ਗਏ, ਪਤਾ ਨਹੀਂ ਕਿੱਥੇ ਕਿੱਥੇ ਤੱਕ ਉਹਨਾਂ ਨੇ ਅਪਰੋਚ ਕੀਤੀ ਹੈ ਵੀ ਅਸੀਂ ਆਹ ਵੀ ਪਾ ਲਈਏ, ਅਸੀਂ ਉਹ ਵੀ ਪਾ ਲਈਏ, ਅਸੀਂ ਆਹ ਵੀ ਪਾ ਲਈਏ, ਅਸੀਂ ਉਹ ਵੀ ਪਾ ਲਈਏ। ਦੇਖੋ, ਤੁਹਾਡੇ ਨਾਲ ਦੇ ਆਲੇ ਦੁਆਲੇ ਕਿੰਨੇ ਲੋਕਾਂ ਨੇ ਕਿੰਨਾ ਕੁਝ ਪਾ ਲਿਆ ਸੀਗਾ, ਪਰ ਕਿੱਥੇ ਇੱਥੇ ਛੱਡ ਕੇ ਜਾਣਾ ਪੈਂਦਾ। ਆਪਣੇ ਮਨ 'ਚ ਸ਼ਾਂਤੀ ਲਿਆਓ, ਆਪਣੇ ਮਨ ਦੇ ਵਿੱਚ ਤੁਸੀਂ ਸੰਤੁਸ਼ਟੀ ਲਿਆਓ ਵੀ ਜੋ ਮਿਲ ਗਿਆ ਇਹ ਕਰੋੜਾਂ ਅਰਬਾਂ ਲੋਕਾਂ ਨੂੰ ਪ੍ਰਾਪਤ ਨਹੀਂ ਹੁੰਦਾ ਹੈਗਾ। ਜਿੰਨਾ ਮਿਲ ਗਿਆ ਉਹਨੂੰ ਸੰਤੁਸ਼ਟੀ ਰੱਖ ਕੇ ਆਪਣੇ ਉਸੇ ਲੈਵਲ 'ਤੇ ਰਹੋ। ਔਰ ਲੋਕਾਂ ਨੂੰ ਪਸੰਦ ਨਹੀਂ ਆਉਂਦਾ ਹੈਗਾ ਜਿਹੜਾ ਤੁਸੀਂ ਕਹਿ ਦਿੰਦੇ ਹੋ ਅਸੀਂ ਇੱਕ ਸੌ ਬਾਨਵੇਂ ਦੇਸ਼ਾਂ 'ਚ ਸਾਨੂੰ ਚਲੇ ਗਏ, ਹੁਣ ਫਲਾਣੀ ਥਾਂ ਚਲੇ ਗਏ, ਥੱਲਿਓਂ ਉੱਪਰ ਦੇ ਉੱਪਰ ਦੇ ਉੱਪਰ ਚਲੇ ਗਏ, ਉੱਪਰ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਵੀਰੇ। ਇਹ ਇਹੋ ਜਿਹੇ ਨੁਸਖੇ ਇਹ ਪਹਿਲੀ ਵਾਰ ਨਹੀਂ ਆਏ ਹੈਗੇ, ਇਹ ਨਹੀਂ ਪਹਿਲੀ ਵਾਰ ਆਏ ਨੇ। ਇਸ ਤੋਂ ਪਹਿਲਾਂ ਉੱਨੀ ਸੌ ਨੱਬੇ ਦੇ ਵਿੱਚ ਵੀ ਆ ਚੁੱਕਿਆ ਸੀ, ਇਹੋ ਜਿਹੀ ਕਿਸੇ ਨੇ ਨੁਸਖਾ ਬਣਾਇਆ ਸੀ, ਇਹੋ ਜਿਹੀ ਕਿਸੇ ਨੇ ਡਰੱਗ ਪੇਸ਼ ਕੀਤੀ ਸੀ, ਉਹਦਾ ਨਾਮ ਸੀਗਾ ਫੈਨ ਪੈਨ, F E N P H E N। ਇਹ ਵੀ ਆਈ ਸੀਗੀ ਉੱਨੀ ਸੌ ਨੱਬੇ ਦੇ ਸਾਲ ਡੇਢ ਸਾਲ ਚੱਲੀ ਸੀਗੀ। ਉਸ ਤੋਂ ਬਾਅਦ ਇਹ ਲੋਕਾਂ ਬਹੁਤ ਲੋਕਾਂ ਦਾ ਬਹੁਤ ਕੁਝ ਹੋਇਆ। ਹੁਣ ਮੈਂ ਸਾਰਾ ਡਿਟੇਲ 'ਚ ਨਹੀਂ ਦੱਸ ਸਕਦਾ ਉਹਨਾਂ ਚੀਜ਼ਾਂ ਬਾਰੇ, ਬਹੁਤ ਕੁਝ ਹੋਇਆ। ਜੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਵੀ ਮਿਲ ਜਾਣਾ, ਜਾਂ ਮੈਨੂੰ ਮਿਲ ਗਈਆਂ ਚੀਜ਼ਾਂ ਤਾਂ ਤੁਹਾਨੂੰ ਵੀ ਮਿਲ ਜਾਣੀਆਂ ਨੇ। ਇੱਕ ਤਰ੍ਹਾਂ ਨਾਲ ਇਹ ਸਾਲਟ ਜਿਹੜਾ ਹੈ ਆਪਣੇ ਗੱਟ ਨੂੰ ਪੈਰਲਾਈਜ਼ ਕਰ ਦਿੰਦਾ ਆ। ਫਿਰ ਜਦੋਂ ਜਦੋਂ ਆਪਣੇ ਅੰਦਰ ਭੋਜਨ ਗਿਆ ਆ, ਉਹ ਸੁੰਨ ਮਸਾਨ ਪਿਆ ਆ, ਕੋਈ ਉਹਨੂੰ ਫੀਲਿੰਗ ਨਹੀਂ ਹੋ ਰਹੀ, ਫਿਰ ਹੋਊਗਾ ਕੀ? ਉਲਟੀ, ਜੀ ਮਚਲਾਉਣਾ, ਇਹੋ ਜਿਹੀਆਂ ਚੀਜ਼ਾਂ ਹੋਣ। ਇਹਦੇ ਨਾਲ ਕੀ ਗੱਟ ਡਿਸਟਰਬ ਹੀ ਰਹੂਗਾ ਨਾ। ਜੇ ਗੱਟ ਡਿਸਟਰਬ ਰਹੂਗਾ ਤਾਂ ਮਾਈਂਡ ਕਦੇ ਵੀ ਸ਼ਾਂਤ ਨਹੀਂ ਰਹਿ ਸਕਦਾ, ਮਨ ਵੀ ਡਿਸਟਰਬ ਰਹੂਗਾ। ਜੇ ਦੋ ਚੀਜ਼ਾਂ ਡਿਸਟਰਬ ਹੋ ਗਈਆਂ ਵੀਰ ਜੀ, ਸਰੀਰ ਦੇ ਵਿੱਚ ਹੋਰ ਤੀਜਾ ਹੈ ਕਿਹੜੀ ਚੀਜ਼ ਆ? ਬਾਕੀ ਸਾਰੇ ਅੰਗ ਜਿੰਨੇ ਵੀ ਨੇ ਦੋ ਚੀਜ਼ਾਂ ਨਾਲ ਹੀ ਚੱਲਦੇ ਨੇ। ਤਾਂ ਠੀਕ ਆ ਮੇਰੇ ਦੋਸਤੋ, ਮੈਂ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਗਲਤੀ ਮਾਫ, ਬੜਾ ਭਰਾ ਆ। ਜੇ ਸੋਚ ਕੇ ਤੁਸੀਂ ਚੱਲੋ ਇਹ ਗੱਲ ਵੀ ਤੁਹਾਡਾ ਭਲਾ ਚਾਹੁੰਦੇ ਆ ਵੀਰੇ, ਤੁਹਾਡਾ ਸਾਰਿਆਂ ਦਾ ਭਲਾ ਚਾਹੁੰਦੇ ਆ, ਦੂਸਰੇ ਦੂਸਰਾ ਕੋਈ ਮਤਲਬ ਇਹ ਹੈ ਨਹੀਂਗਾ ਤੁਹਾਡੇ ਨਾਲ ਇਹ ਗੱਲਾਂ ਕਰਨ ਦਾ, ਇਹ ਗੱਲਾਂ ਬੋਲਣ ਦਾ, ਕਿਉਂਕਿ ਕਿਸੇ ਨੇ ਗੱਲਾਂ ਖੁੱਲ੍ਹ ਕੇ ਨਹੀਂ ਬੋਲੀਆਂ। ਤੁਹਾਡੇ ਜਿਹੜੇ ਆਲੇ ਦੁਆਲੇ ਜਿੰਨੇ ਲੋਕ ਨੇ, ਨਾ ਤਾਂ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਉਹ ਤੁਹਾਨੂੰ ਉਹ ਕਹਿਣ, ਤੁਹਾਨੂੰ ਕ੍ਰਿਟਿਸਾਈਜ਼ ਕਰਨ। ਜੇਕਰ ਤੁਸੀਂ ਇਹ ਚਾਹੁੰਦੇ ਹੋ ਵੀ ਤੁਹਾਨੂੰ ਕ੍ਰਿਟਿਸਾਈਜ਼ ਨਾ ਕਰਨ ਤਾਂ ਫਿਰ ਉਹ ਕ੍ਰਿਟਿਸਾਈਜ਼ ਨਹੀਂ ਕਰਦੇ, ਕਿਉਂਕਿ ਤੁਹਾਡੇ ਰਹਿਮੋ ਕਰਮ ਦੇ ਉੱਤੇ ਨੇ। ਪਰ ਅਸੀਂ ਰਹਿਮੋ ਕਰਮ ਦੇ ਉੱਤੇ ਨਹੀਂ ਹੈਗੇ। ਅਸੀਂ ਤੁਹਾਨੂੰ ਕੌੜਾ ਜ਼ਰੂਰ ਬੋਲਿਆ ਆ, ਪਰ ਹੋ ਸਕਦਾ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਅਲਾਰਮ ਹੋ ਜਾਵੇ ਵੀ ਤੁਸੀਂ ਸਹੀ ਰਸਤੇ ਤੇ ਰਹੋ, ਕਿਉਂਕਿ ਪਾ ਬਹੁਤ ਕੁਛ ਲਿਆ ਵੀਰੇ ਤੁਸੀਂ। ਹੁਣ ਤਾਂ ਐਗਜ਼ਾਮਪਲ ਬਣਨ ਦਾ ਸਮਾਂ ਆ ਗਿਆ, ਤੁਸੀਂ ਐਗਜ਼ਾਮਪਲ ਗਲਤ ਨਾ ਬਣ ਜਾਓ। ਕਹਿਣ ਦਾ ਮਤਲਬ ਬਸ ਇੰਨੀ ਕੁ ਆ। ਇਹ ਤੁਹਾਡੇ ਮਨ ਦੀ ਭਟਕਣ ਆ ਜਿਹੜੀ ਤੁਹਾਨੂੰ ਫਿਲਮਾਂ ਵੱਲ, ਗਾਉਣੇ ਵਾਲੇ ਵੱਲ ਲੈ ਕੇ ਜਾ ਰਹੀ ਆ, ਨਹੀਂ ਤਾਂ ਤੁਸੀਂ ਕਾਮਯਾਬੀ ਜਿੰਨੀ ਤੁਹਾਨੂੰ ਕਮੇਡੀ ਦੇ ਵਿੱਚ ਮਿਲੀ ਆ ਉਹ ਤੁਹਾਨੂੰ ਕਦੇ ਫਿਲਮਾਂ ਦੇ ਵਿੱਚ ਤੇ ਗਾਣਿਆਂ ਦੇ ਵਿੱਚ ਮਿਲੇ ਨਹੀਂ ਸਕਦੀ ਹੈਗੀ। ਤੁਹਾਡਾ ਬਿਜ਼ਨਸ ਹੀ ਇਹੋ ਜਿਹਾ ਆ, ਤੁਸੀਂ ਉਹਦੇ ਵਿੱਚ ਆਪਣੀ ਸਾਰੀ ਚੀਜ਼ਾਂ ਪੂਰੀਆਂ ਕਰ ਸਕਦੇ ਹੋ, ਪਰ ਉਹਨੂੰ ਛੱਡ ਕੇ ਦੂਸਰੇ ਪਾਸੇ ਨਾ ਭੱਜੋ, ਕਿਉਂਕਿ ਫਿਰ ਉਹ ਵੀ ਤੁਹਾਡੇ ਕੰਮ ਦਾ ਨਹੀਂ ਰਹਿਣਾ ਹੈਗਾ ਜਿਹੜਾ ਤੁਸੀਂ ਤੁਸੀਂ ਪ੍ਰਾਪਤ ਕਰ ਲਈ ਆ। ਠੀਕ ਆ ਦੋਸਤੋ, ਜ਼ਿਆਦਾ ਬੋਲ ਗਿਆ ਹੋਵਾਂ ਤਾਂ ਮਾਫੀ ਵੀਰੇ। ਅੱਜ ਦੇ ਵਾਸਤੇ ਇੰਨੇ ਹੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।